ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਅੱਜ ਦੀ ਵੀਡੀਓ ਵਿੱਚ ਅਸੀਂ ਅਫਸੋਸ ਕਰਨ ਦੇ 30 ਤਰੀਕੇ ਸਿੱਖਾਂਗੇ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਨਾਲ ਹੀ ਇੱਕ ਹੁਣ ਹਾਈਪ ਦਾ ਬਟਨ ਆ ਰਿਹਾ ਹਰ ਇੱਕ ਵੀਡੀਓ ਦੇ ਨੀਚੇ, ਪਲੀਜ਼ ਹਾਈਪ ਦੇ ਬਟਨ ਉੱਤੇ ਕਲਿੱਕ ਜ਼ਰੂਰ ਕਰਨਾ ਮੈਨੂੰ ਪ੍ਰਮੋਟ ਕਰਨ ਦੇ ਲਈ। ਧੰਨਵਾਦ। ਆਜੋ ਜੀ, ਕਰਦੇ ਹਾਂ video start. Mi dispiace tanto per la tua perdita. Mi dispiace tanto per la tua perdita. ਮੈਨੂੰ ਤੁਹਾਡੇ ਨੁਕਸਾਨ ਦਾ ਬਹੁਤ ਅਫਸੋਸ ਹੈ। ਨੁਕਸਾਨ ਭਾਵ ਕਿਸੇ ਦਾ ਚਲੇ ਜਾਣਾ, perdita ਹੁੰਦਾ ਲਾਸ। Mi dispiace ਦਾ ਭਾਵ ਹੁੰਦਾ ਕਿ ਮੈਨੂੰ Le mie più sincere condoglianze a te e alla tua famiglia. ਮੇਰੇ ਵੱਲੋਂ ਤੁਹਾਨੂੰ ਤੇ ਤੁਹਾਡੀ ਫੈਮਿਲੀ ਨੂੰ ਬਹੁਤ ਹੀ ਡੂੰਘਾ ਅਫਸੋਸ। Condoglianze ਦਾ ਮਤਲਬ ਹੁੰਦਾ ਕੰਡੋਲੈਂਸ, ਜਿੱਦਾਂ ਇੰਗਲਿਸ਼ ਦੇ ਵਿੱਚ ਬੋਲਦੇ ਹਾਂ ਕਿ ਕਿਸੇ ਨੂੰ ਜਦੋਂ ਅਫਸੋਸ ਕਰਨਾ ਹੋਵੇ। Ti sono vicino in questo momento difficile. ਮੈਂ ਇਸ ਔਖੇ ਸਮੇਂ ਦੇ ਵਿੱਚ ਤੁਹਾਡੇ ਨਜ਼ਦੀਕ ਹਾਂ, ਨੇੜੇ ਹਾਂ ਜਾਂ ਤੁਹਾਡੇ ਨਾਲ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਵੇਗੀ ਤੇ ਹਾਈਪ, ਲਾਈਕ ਅਤੇ ਸ਼ੇਅਰ ਵਾਲਾ ਬਟਨ ਦਬਾਉਣਾ ਨਾ ਭੁੱਲਣਾ। Non ci sono parole per esprimere il mio dolore. ਮੇਰੇ ਕੋਲ ਸ਼ਬਦ ਨਹੀਂ ਆ, ਮੈਂ ਆਪਣੇ ਦਰਦ ਨੂੰ ਸ਼ਬਦਾਂ ਦੇ ਨਾਲ ਨਹੀਂ ਬਿਆਨ ਕਰ ਸਕਦੀ ਜਾਂ ਕਰ ਸਕਦਾ ਕਿ ਮੈਨੂੰ ਤੁਹਾਡੇ ਵਾਸਤੇ ਕਿੰਨਾ ਦੁੱਖ ਹੈ। ਮੰਨ ਲਓ ਕਿਸੇ ਦੇ ਕੋਈ ਡੈਥ ਵਗੈਰਾ ਹੋਈ ਆ, ਉਦੋਂ ਤੁਸੀਂ ਇਹ ਲਾਈਨ ਯੂਜ਼ ਕਰ ਸਕਦੇ ਹੋ। Ricorderò sempre, ਜੋ ਵੀ ਬੰਦਾ ਮਰਿਆ ਉਸਦਾ ਨਾਮ, con affetto, ਮੈਂ ਹਮੇਸ਼ਾ ਉਸਨੂੰ ਪਿਆਰ। Ricorderò ਦਾ ਭਾਵ ਹੁੰਦਾ ਕਿ ਯਾਦ ਰੱਖਾਂਗਾ। Ti abbraccio forte, ਮੈਂ ਤੁਹਾਨੂੰ ਜੱਫੀ ਪਾਉਂਦਾ ਹੈ, ਘੁੱਟ ਕੇ ਜੱਫੀ ਪਾਉਂਦਾ ਹਾਂ ਜਾਂ ਦਿੰਦਾ ਹਾਂ। In questo momento, ਇਸ ਪਲ ਦੇ ਵਿੱਚ, di tristezza। Tristezza ਦਾ ਮਤਲਬ ਹੁੰਦਾ ਇਸ ਉਦਾਸੀ ਦੇ ਮਾਹੌਲ ਵਿੱਚ ਤੁਹਾਨੂੰ ਮੈਂ ਹੌਸਲਾ ਦਿੰਦਾ ਜੱਫੀ ਪਾ ਕੇ। Le mie preghiere sono con te e la tua famiglia. Preghiere ਦਾ ਮਤਲਬ ਹੁੰਦਾ ਹੈ ਪ੍ਰਾਰਥਨਾਵਾਂ ਤੁਹਾਡੇ ਨਾਲ ਹਨ ਤੇ ਤੁਹਾਡੀ ਫੈਮਿਲੀ ਦੇ ਨਾਲ ਹਨ। In questo momento, ਇਸ ਮੂਮੈਂਟ ਦੇ ਵਿੱਚ, difficile, ਇਸ ਔਖੇ ਪਲ ਦੇ ਵਿੱਚ, siamo qui per te, ਅਸੀਂ ਤੁਹਾਡੇ ਲਈ ਇੱਥੇ ਹੈਗੇ ਹਾਂ, ਮਤਲਬ ਅਸੀਂ ਤੁਹਾਡੇ ਨਾਲ ਹਾਂ। Spero che tu possa trovare la forza di andare avanti. Spero, ਮੈਨੂੰ ਉਮੀਦ ਹੈ ਕਿ ਤੂੰ ਅੱਗੇ ਵਧਣ ਦੀ ਹਿੰਮਤ ਰੱਖੇਂਗਾ ਤੇ ਤੂੰ ਲੱਭ ਲਵੇਂਗਾ ਹਿੰਮਤ ਅੱਗੇ ਵਧਣ ਦੀ। La sua memoria vivrà per sempre nei nostri cuori. ਮਤਲਬ ਉਹਨਾਂ ਦੀਆਂ ਯਾਦਾਂ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਰਹਿਣਗੀਆਂ। Il tuo dolore, ਤੁਹਾਡਾ ਦਰਦ, è anche il nostro dolore. ਤੁਹਾਡਾ ਦਰਦ ਸਾਡਾ ਦਰਦ ਹੈ। ਇਸ ਵਾਕ ਦਾ ਮਤਲਬ ਇਹ ਹੈ।
ਨੈਕਸਟ ਹੈ ਜੀ, La tua perdita è anche una perdita per noi tutti। ਤੁਹਾਡਾ ਨੁਕਸਾਨ ਸਾਡੇ ਸਾਰਿਆਂ ਦਾ ਨੁਕਸਾਨ ਹੈ। ਮਤਲਬ ਜੇ ਤੁਸੀਂ ਕੋਈ ਪਰਸਨ ਨੂੰ ਕਿਸੇ ਨੇ ਲੋਸ ਕੀਤਾ ਤਾਂ ਤੁਸੀਂ ਕਹਿ ਸਕਦੇ ਹੋ ਕਿ ਇਹ ਸਾਡਾ ਵੀ ਇੱਕ ਲੋਸ ਹੈ। Lui era una persona generosa e sempre pronta ad aiutare gli altri। ਉਹ ਇੱਕ ਦਿਆਲੂ ਵਿਅਕਤੀ ਸੀ ਅਤੇ ਹਮੇਸ਼ਾ ਦੂਜਿਆਂ ਦੀ ਮਦਦ ਕਰਨ ਦੇ ਲਈ ਤਿਆਰ ਰਹਿੰਦਾ ਸੀ। Sentiamo profondamente questa perdita enorme। ਅਸੀਂ ਮਤਲਬ ਇਸ ਨੁਕਸਾਨ ਨੂੰ ਸਮਝਦੇ ਹਾਂ ਬਹੁਤ ਚੰਗੇ ਤਰੀਕੇ ਦੇ ਨਾਲ, ਮਤਲਬ ਡੂੰਘਾਈ ਦੇ ਨਾਲ। Profondamente ਦਾ ਭਾਵ ਹੁੰਦਾ ਡੂੰਘਾਈ ਦੇ ਨਾਲ, enorme ਦਾ ਮਤਲਬ ਹੁੰਦਾ ਵੱਡਾ, perdita ਨੁਕਸਾਨ, ਲੋਸ। Non sarà facile, non sarà facile, ਇਹ ਮਤਲਬ ਆਸਾਨ ਨਹੀਂ ਹੋਵੇਗਾ, superare questa perdita enorme, ਇਸ ਨੁਕਸਾਨ ਨੂੰ ਤੋਂ ਉੱਭਰਨਾ ਸੌਖਾ ਤਾਂ ਨਹੀਂ ਹੋਵੇਗਾ, ਪਰ ਕੀ ਕਰ ਸਕਦੇ ਹਾਂ? Cosa facciamo? È una vita. È la vita, ਇਹ ਇੱਕ ਜ਼ਿੰਦਗੀ ਆ। Dobbiamo affrontarla così। ਸਾਨੂੰ ਇਸ ਦਾ ਸਾਹਮਣਾ ਇਸੇ ਤਰ੍ਹਾਂ ਕਰਨਾ ਪੈਣਾ ਹੈ, ਕਿਉਂਕਿ ਜ਼ਿੰਦਗੀ ਇਸੇ ਤਰ੍ਹਾਂ ਹੀ ਚੱਲਦੀ ਆ। ਮਰਨਾ ਅਤੇ ਜੰਮਣਾ ਇੱਕ ਸੱਚਾਈ ਆ, ਇੱਦਾਂ ਹੀ ਚੱਲਦੇ ਰਹਿਣੇ ਆ। ਨੈਕਸਟ ਵਾਕ ਦੇਖ ਲੈਂਦੇ ਹਾਂ ਜੀ। Non possiamo cambiare il passato, quindi tiriamo avanti così। ਅਸੀਂ ਪਾਸਟ ਨੂੰ ਚੇਂਜ ਤਾਂ ਨਹੀਂ ਕਰ ਸਕਦੇ, ਪਰ ਸਾਨੂੰ ਇਸੇ ਤਰ੍ਹਾਂ ਅੱਗੇ ਵੱਧਦੇ ਜਾਣਾ ਪੈਣਾ ਹੈ ਜਾਂ ਵੱਧਦੇ ਰਹਿਣਾ ਚਾਹੀਦਾ ਹੈ। Tiriamo avanti ਮਤਲਬ ਅੱਗੇ ਵਧਣਾ ਪੈਣਾ ਹੈ ਸਾਨੂੰ ਇਸੇ ਤਰ੍ਹਾਂ। Accetta le mie condoglianze, mi dispiace per questa notizia। ਕਿਰਪਾ ਕਰਕੇ ਮੇਰੀਆਂ ਸੰਵੇਦਨਾਵਾਂ ਸਵੀਕਾਰ ਕਰੋ, ਮੈਨੂੰ ਇਹ ਖਬਰ ਸੁਣ ਕੇ ਦੁੱਖ ਹੋਇਆ। Mi dispiace per questa notizia, ਕਿ ਮੈਨੂੰ ਅਫਸੋਸ ਹੋਇਆ ਇਹ ਗੱਲ ਸੁਣ ਕੇ, ਅਤੇ ਤੁਸੀਂ ਮੇਰੀਆਂ ਅਫਸੋਸ ਨੂੰ ਮਤਲਬ ਐਕਸੈਪਟ ਕਰੋ। Dobbiamo prendere la vita come viene con coraggio। ਸਾਨੂੰ ਉਸੇ ਤਰ੍ਹਾਂ ਚੱਲਣਾ ਪੈਂਦਾ ਹੈ ਜਿਵੇਂ ਜ਼ਿੰਦਗੀ ਸਾਨੂੰ ਚਲਾਉਂਦੀ ਹੈ, ਪਰ ਸਾਨੂੰ ਹਿੰਮਤ ਰੱਖਣੀ ਚਾਹੀਦੀ ਹੈ, ਉਸੇ ਤਰ੍ਹਾਂ ਹਿੰਮਤ ਦੇ ਨਾਲ ਜ਼ਿੰਦਗੀ ਨੂੰ ਬਿਤਾਉਣਾ ਚਾਹੀਦਾ ਹੈ। È una notizia che mi lascia senza parole। ਇਹ ਇਹੋ ਜਿਹੀ ਖਬਰ ਹੈ ਜਿਹਦੇ ਵਿੱਚ ਮੇਰੇ ਸ਼ਬਦ ਹੀ ਮੁੱਕ ਗਏ ਨੇ, ਮੈਨੂੰ ਸਮਝ ਹੀ ਨਹੀਂ ਆ ਰਹੀ ਕਿ ਮੈਂ ਕੀ ਬੋਲਾਂ। ਜਦੋਂ ਕੋਈ ਜ਼ਿਆਦਾ ਕਿਸੇ ਦਾ ਵੱਡਾ ਨੁਕਸਾਨ ਹੋ ਜਾਵੇ, ਕੋਈ ਐਸਾ ਪਰਸਨ ਚਲਿਆ ਜਾਵੇ ਜਿਹਨੂੰ ਨਹੀਂ ਜਾਣਾ ਚਾਹੀਦਾ ਸੀ, ਜਿਹਦੀ ਉਮਰ ਨਹੀਂ ਸੀ, ਉਦੋਂ ਤੁਸੀਂ ਇਹ ਵਾਕ ਯੂਜ਼ ਕਰ ਸਕਦੇ ਹੋ। Non posso credere, non posso credere, ਕਿ ਮੈਨੂੰ ਯਕੀਨ ਨਹੀਂ ਮੈਂ ਕਰ ਸਕਦਾ, che lui sia andato, che lui sia Andato ਦਾ ਭਾਵ ਹੈ ਕਿ ਉਹ ਚਲਿਆ ਗਿਆ। ਮੈਨੂੰ ਯਕੀਨ ਨਹੀਂ ਹੋ ਰਿਹਾ, ਹਜੇ ਤੱਕ ਮੈਨੂੰ ਇਸ ਗੱਲ 'ਤੇ ਨਹੀਂ ਵਿਸ਼ਵਾਸ ਹੋ ਰਿਹਾ। ਨੈਕਸਟ ਵਾਕ ਹੈ è difficile, ਇਹ ਔਖਾ ਹੈ, accettare, ਸਵੀਕਾਰ ਕਰਨਾ, che sia andato via così presto, ਕਿ ਉਹ ਇੰਨੀ ਜਲਦੀ ਚਲਿਆ ਗਿਆ। ਜੇ ਕੋਈ ਛੋਟੀ ਉਮਰ 'ਚ ਚਲਿਆ ਜਾਂਦਾ ਹੈ ਤਾਂ ਤੁਸੀਂ ਇਸ ਤਰੀਕੇ ਨਾਲ ਵੀ ਅਫਸੋਸ ਕਰ ਸਕਦੇ ਹੋ ਕਿ ਤੁਹਾਨੂੰ ਯਕੀਨ ਨਹੀਂ ਹੋ ਰਿਹਾ, ਤੁਹਾਡੇ ਵਾਸਤੇ ਇਹ ਐਕਸੈਪਟ ਕਰਨਾ ਔਖਾ ਹੋ ਰਿਹਾ ਹੈ। Non era il momento giusto per perderlo. Perderlo ਦਾ ਮਤਲਬ ਹੁੰਦਾ ਹੈ ਉਸ ਗਵਾਉਣਾ। ਜੇਕਰ ਤੁਹਾਨੂੰ ਕਿਸੇ ਹੋਰ ਟੌਪਿਕ 'ਤੇ ਵੀ ਆਪਣੇ ਵਾਕ ਚਾਹੀਦੇ ਆ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਦੱਸ ਸਕਦੇ ਹੋ। In questo momento difficile, ਇਸ ਔਖੇ ਸਮੇਂ ਦੇ ਵਿੱਚ, abbi coraggio e speranza, ਤੁਸੀਂ ਹਿੰਮਤ ਰੱਖੋ ਅਤੇ ਉਮੀਦ ਰੱਖੋ ਇਸ ਮੁਸ਼ਕਿਲ ਸਮੇਂ ਦੇ ਵਿੱਚ। Coraggio ਦਾ ਭਾਵ ਹੁੰਦਾ ਹੈ ਹਿੰਮਤ ਅਤੇ speranza ਦਾ ਭਾਵ ਹੁੰਦਾ ਹੈ ਆਪਣਾ ਉਮੀਦ। Dovete avere pazienza e andare avanti con le sue memorie. ਤੁਹਾਨੂੰ ਧੀਰਜ ਰੱਖਣਾ ਚਾਹੀਦਾ ਅਤੇ ਉਹਨਾਂ ਦੀਆਂ ਯਾਦਾਂ ਦੇ ਨਾਲ ਅੱਗੇ ਵਧਣਾ ਚਾਹੀਦਾ ਹੈ, ਕਿਉਂਕਿ ਇਸ ਤੋਂ ਇਲਾਵਾ ਹੋਰ ਕੋਈ ਚਾਰਾ ਵੀ ਨਹੀਂ ਹੁੰਦਾ। ਨੈਕਸਟ ਵਾਕ ਦੇਖਦੇ ਹਾਂ ਜੀ। Morire è una verità, ਮਰਨਾ ਇੱਕ ਸੱਚਾਈ ਹੈ। Però è difficile accettare le perdite dei nostri amori. ਪਰ ਆਪਣੇ ਪਿਆਰਿਆਂ ਦਾ ਵਿਛੋੜਾ ਝੱਲਣਾ ਵੀ ਬਹੁਤ ਮੁਸ਼ਕਿਲ ਹੁੰਦਾ ਹੈ। ਮਰਨਾ ਇੱਕ ਸੱਚਾਈ ਹੈ, è una verità che tutti dobbiamo affrontare. ਸਾਨੂੰ ਸਾਰਿਆਂ ਨੂੰ ਇਹ ਦੁੱਖ ਝੱਲਣਾ ਪੈਣਾ ਹੈ। Ma accettare la perdita è difficile, ਪਰ ਲੋਸ ਝੱਲਣਾ ਮੁਸ਼ਕਿਲ। Il tempo passa e il dolore diminuisce. ਸਮਾਂ ਬੀਤਦਾ ਜਾਂਦਾ ਹੈ ਤੇ ਦਰਦ ਘਟਦਾ ਜਾਂਦਾ ਹੈ। Tempo passa ਮਤਲਬ ਸਮਾਂ ਬੀਤਦਾ, dolore ਦਰਦ, diminuisce ਮਤਲਬ ਘਟਦਾ ਜਾਂਦਾ ਹੈ। Il tempo è un grande guaritore del dolore. Guaritore ਹੁੰਦਾ ਇਲਾਜ। ਸਮਾਂ ਦਰਦ ਦਾ ਸਭ ਤੋਂ ਵੱਡਾ ਇਲਾਜ ਹੈ। ਉਮੀਦ ਕਰਦੀ ਹਾਂ ਵੀਡੀਓ ਪਸੰਦ ਆਈ ਹੋਵੇਗੀ। Like, share and subscribe my channel and click on the hype button to promote my videos. Thank you so much. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ।